ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਜਿਸ ਗੁਰਦੁਆਰਾ ਸਾਹਿਬ ਦਾ ਇਤਿਹਾਸ ਤੁਹਾਨੂੰ ਦੱਸਣ ਜਾ ਰਹੇ ਹਾਂ, ਇਹ ਹੈ ਜੀ ਗੁਰਦੁਆਰਾ ਭਵਿੱਖਤਸਰ ਸਾਹਿਬ, ਜਿੱਥੇ ਬੱਕਰੀ ਨੇ ਨਹੀਂ ਸਗੋਂ ਇੱਕ ਬੱਕਰੇ ਨੇ ਦਿੱਤਾ ਸੀ ਦੁੱਧ। ਕਿਸ ਗੁਰੂ ਸਾਹਿਬ ਦਾ ਹੈ ਇਹ ਇਤਿਹਾਸਿਕ ਗੁਰਦੁਆਰਾ ਸਾਹਿਬ, ਆਓ ਤੁਹਾਨੂੰ ਦੱਸਦੇ ਹਾਂ। ਉਸ ਤੋਂ ਪਹਿਲਾਂ ਜਿਹੜੇ ਸਾਡੇ ਚੈਨਲ ਤੇ ਨਵੇਂ ਆਏ ਨੇ, ਉਹ ਸਾਡੇ ਚੈਨਲ ਨੂੰ Subscribe ਕਰ ਲੈਣ ਅਤੇ Bell Icon ਨੂੰ ਕਲਿੱਕ ਕਰ ਦੇਣ, ਤਾਂ ਕਿ ਜਿਹੜੀ ਵੀ ਵੀਡੀਓ ਆਪਾਂ ਸਭ ਤੋਂ ਪਹਿਲਾਂ ਪਾਣ, ਉਹਦੀ Notification ਤੁਹਾਨੂੰ ਆ ਸਕੇ। ਆਓ ਤੁਹਾਨੂੰ ਲੈ ਚੱਲਦੇ ਹਾਂ ਇਤਿਹਾਸ ਦੇ ਵੱਲ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਗੁਰਦੁਆਰਾ ਸਾਹਿਬ ਪਾਤਸ਼ਾਹੀ ਛੇਵੀਂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਇਤਿਹਾਸਿਕ ਸਥਾਨ ਹੈ, ਜੋ ਕਿ ਪਿੰਡ ਸਮਲਾਹ ਸ੍ਰੀ ਅਨੰਦਪੁਰ ਸਾਹਿਬ ਤੋਂ ਤਕਰੀਬਨ ਤਕਰੀਬਨ ਬਾਰਾਂ ਤੋਂ ਤੇਰਾਂ ਕਿਲੋਮੀਟਰ ਦੂਰ ਹੈ। ਇਸ ਸਥਾਨ ਦੇ ਉੱਤੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਨੌਂ ਮਹੀਨੇ ਕੁਝ ਦਿਨ ਪੜਾਅ ਕੀਤਾ ਤੇ ਇਸ ਸਥਾਨ ਦੇ ਉੱਤੇ ਬਿਲਾਸਪੁਰ ਦਾ ਰਾਜਾ ਇੱਕ ਦਰਸ਼ਨ ਕਰਨ ਗੁਰੂ ਸਾਹਿਬ ਜੀ ਦੇ ਆਇਆ ਤੇ ਉਹਨਾਂ ਨੇ ਗੁਰੂ ਸਾਹਿਬ ਤੋਂ ਪੁੱਤਰ ਦੀ ਦਾਤ ਮੰਗੀ। ਉਸ ਤੋਂ ਬਾਅਦ ਗੁਰੂ ਸਾਹਿਬ ਜੀ ਨੇ ਉਸ ਰਾਜੇ ਨੂੰ ਗੁਰਦੁਆਰਾ ਸਾਹਿਬ ਦੇ ਵਿੱਚ ਇੱਕ ਸਰੋਵਰ ਬਣਾਉਣ ਲਈ ਕਿਹਾ ਤੇ ਗੁਰੂ ਸਾਹਿਬ ਜੀ ਨੇ ਉਹਨਾਂ ਨੂੰ ਆਉਣ ਵਾਲਾ ਭਵਿੱਖ ਵੀ ਦੱਸਿਆ, ਜਿਸ ਤੋਂ ਬਾਅਦ ਇਸ ਗੁਰਦੁਆਰਾ ਸਾਹਿਬ ਦਾ ਨਾਮ ਗੁਰਦੁਆਰਾ ਭਵਿੱਖਤਸਰ ਰੱਖਿਆ ਗਿਆ। ਇਸ ਸਥਾਨ ਦੀ ਸੇਵਾ ਸੰਤ ਬਾਬਾ ਚਰਨ ਸਿੰਘ ਜੀ ਨੇ ਕਰਵਾਈ ਸੀ। ਉਹਨਾਂ ਦੇ ਬਚਨਾਂ ਦੇ ਅਨੁਸਾਰ ਇੱਥੇ ਬੱਕਰੇ ਨੇ ਤਿੰਨ ਸਾਲ ਤੱਕ ਦੁੱਧ ਦਿੱਤਾ। ਹੁਣ ਇਸ ਸਥਾਨ ਦੀ ਸੇਵਾ ਸੰਤ ਬਾਬਾ ਸੁੱਖਾ ਸਿੰਘ ਜੀ ਕਰਵਾ ਰਹੇ ਹਨ। ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਜਿਹੜੇ ਰਾਜੇ ਨੂੰ ਇੱਥੇ ਸਰੋਵਰ ਬਣਾਉਣ ਲਈ ਕਿਹਾ ਸੀ, ਉਹ ਸਰੋਵਰ ਵੀ ਤੁਹਾਨੂੰ ਆਪਾਂ ਦਿਖਾਉਂਦੇ ਆ। ਉਹ ਸਰੋਵਰ ਜੋ ਕਿ ਪਿੰਡ ਤੋਂ ਪੰਜ ਛੇ ਸੌ ਮੀਟਰ ਦੀ ਦੂਰੀ ਤੇ ਹੀ ਹੈ। ਆਓ ਤੁਹਾਨੂੰ ਲੈ ਚੱਲਦੇ ਆ, ਬਾਬਾ ਜੀ ਸਾਨੂੰ ਉੱਥੇ ਲੈ ਚੱਲੇ ਆ। ਮੋਟਰਸਾਈਕਲ ਦੇ ਉੱਤੇ ਆਪਾਂ ਜਾਵਾਂਗੇ। ਸੋ ਇਹ ਰਸਤਾ ਗੁਰਦੁਆਰਾ ਸਾਹਿਬ ਤੋਂ ਜਦੋਂ ਨਿਕਲਦਾ ਏ, ਨਾਲ ਆਪਾਂ ਜਾਂਦਾ ਬਾਬਾ ਜੀ ਦੇ। ਸੋ ਬਾਬਾ ਜੀ ਸਾਨੂੰ ਉੱਥੇ ਲੈ ਕੇ ਜਾਣਗੇ ਹੁਣ। ਸੋ ਬਾਈਕ ਸਾਨੂੰ ਇੱਥੇ ਹੀ ਲਾਣੀ ਪੈਣੀ ਹੈ, ਕਿਉਂਕਿ ਸਾਨੂੰ ਇੱਥੇ ਤੋਂ ਤੁਰ ਕੇ ਜਾਣਾ ਪੈਣਾ ਹੈ। ਜਿਹੜਾ ਸਰੋਵਰ ਦੀ ਜਗ੍ਹਾ ਹੈ, ਉਹ ਥੱਲੇ ਵਾਲੇ ਪਾਸੇ ਹੈ। ਸਰੋਵਰ ਉਸ ਟਾਈਮ ਉਸ ਰਾਜੇ ਨੇ ਨਿਰਮਾਣ ਕਰਾਇਆ ਸੀ, ਕਿਸੇ ਵਿਘਨਾਂ ਕਰਕੇ ਉਹ ਸਰੋਵਰ ਹੈ ਜੋ ਕਿ ਬੰਦ ਹੋ ਗਿਆ ਹੈ। ਗੁਰਦੁਆਰਾ ਸਾਹਿਬ ਦੇ ਸੇਵਾਦਾਰਾਂ ਦੇ ਦੱਸਣ ਅਨੁਸਾਰ ਇਹ ਗੁਰਦੁਆਰਾ ਸਾਹਿਬ ਦਾ ਜੋ ਕਿ ਸਰੋਵਰ ਹੈ, ਉਸ ਦਾ ਨਿਰਮਾਣ ਜਲਦ ਤੋਂ ਜਲਦ ਕਰਵਾਇਆ ਜਾਵੇਗਾ। ਜਗ੍ਹਾ ਹੈ, ਸੋ ਇਹ ਗੁਰਦੁਆਰਾ ਸਾਹਿਬ ਦੀ ਜਗ੍ਹਾ ਨੂੰ ਕਿਤੇ ਦਬਣ ਵੀ ਨਹੀਂ ਦੇ ਸਕਦੇ ਆ, ਕਿਉਂਕਿ ਗੁਰਦੁਆਰਾ ਸਾਹਿਬ ਦੀ ਜੋ ਜਗ੍ਹਾ ਹੈ, ਉੱਥੇ ਅੱਜ ਵੀ ਉਸ ਸਰੋਵਰ ਦੇ ਪੱਥਰ ਮੌਜੂਦ ਨੇ। ਇਹ ਉਸ ਛੱਪੜ ਦਾ ਪਾਣੀ ਹੈ ਜੋ ਕਿ ਸਰੋਵਰ ਦਾ ਪਾਣੀ ਥੱਲੇ ਜਾਂਦਾ ਹੈ, ਛੱਪੜ 'ਚ ਖੜਿਆ ਹੋਇਆ ਹੈ। ਸੋ ਇਹ ਪਾਣੀ ਗਰਮੀਆਂ 'ਚ ਵੀ ਸੁੱਕਦਾ ਨਹੀਂ ਹੈ। ਹਾਂਜੀ।
ਤਦ ਕਰਕੇ ਬਾਕੀ ਜਿਨ੍ਹਾਂ ਦੇ ਕਵਰ ਵਾ ਥਾਂ, ਉਹ ਆਂਦੇ ਕੋਈ ਨਹੀਂ ਬਾਬਾ ਜੀ, ਅਸੀਂ ਦੇਵਾਂਗੇ, ਤੁਸੀਂ ਵੀ ਸਰੋਵਰ ਬਣਾਓ। ਅੱਜ ਤੱਕ ਚਲੋ ਸਮੇਂ ਦੇ ਹਿਸਾਬ ਨਾਲ ਹੀ। ਹਾਂਜੀ, ਇਹ ਜਗ੍ਹਾ ਵਾ ਉਹ ਜਿਹੜਾ ਸਰੋਵਰ ਆ ਤੇ ਇਤਿਹਾਸ ਲੱਗਾ ਆਪਣੇ ਗੁਰਦੁਆਰਾ।
ਸੋ ਜਿਹੜੀ ਇਹ ਸਰੋਵਰ ਦੀ ਚਾਰ ਦੀਵਾਰੀ ਹੈ, ਇੱਥੇ ਅੱਜ ਵੀ ਉਹ ਸਰੋਵਰ ਦੀਆਂ ਇੱਟਾਂ ਜੋ ਕਿ ਪੱਥਰ ਘੜ ਕੇ ਬਣਾਏ ਹੋਏ ਆ, ਉਹ ਅੱਜ ਵੀ ਇਸ ਸਥਾਨ ਦੇ ਉੱਤੇ ਸਥਾਪਿਤ ਹੈ। ਸੋ ਇੱਥੇ ਪਾਣੀ ਹਮੇਸ਼ਾ ਇੱਦਾਂ ਹੀ ਵਗਦਾ ਰਹਿੰਦਾ ਹੈ, ਕਿਉਂਕਿ ਇੱਥੇ ਸਰੋਵਰ ਦੀ ਜਗ੍ਹਾ ਹੈ ਜੋ ਕਿ ਉਸ ਰਾਜੇ ਨੇ ਨਿਰਮਾਣ ਕਰਾਇਆ ਸੀ। ਸਰੋਵਰ ਕਿਸੇ ਵਿਘਨਾਂ ਕਰਕੇ ਪੂਰ ਹੋ ਗਏ। ਸੋ ਹੁਣ ਆਪ ਇਹ ਗੁਰਦੁਆਰਾ ਸਾਹਿਬ ਦੇ ਸੇਵਾਦਾਰਾਂ ਦਾ ਕਹਿਣਾ ਹੈ ਕਿ ਜਲਦੀ ਤੋਂ ਜਲਦੀ ਇਸ ਦਾ ਕੰਮ ਸ਼ੁਰੂ ਕਰਵਾਇਆ ਜਾਵੇਗਾ। ਸੋ ਇਹ ਹੈ ਜੀ ਗੁਰਦੁਆਰਾ ਸਾਹਿਬ ਦਾ ਇਤਿਹਾਸ ਅਤੇ ਸਰੋਵਰ ਵੀ ਤੁਹਾਨੂੰ ਦਿਖਾ ਦਿੱਤਾ ਹੈ। ਅਗਰ ਕਿਸੇ ਬੰਦੇ ਨੇ ਸਰੋਵਰ ਪੁੱਛਣਾ ਤਾਂ ਬਾਬਾ ਜੀ ਨੂੰ ਇੱਥੇ ਆ ਕੇ ਦੇਖਣਾ ਹੋਵੇ ਤਾਂ ਇੱਥੇ ਆ ਕੇ ਦੇਖ ਸਕਦਾ ਹੈ।
ਅਤੇ ਗੁਰਦੁਆਰਾ ਸਾਹਿਬ ਦੇ ਵਿੱਚ ਦਰਸ਼ਨ ਕਰਨ ਤੁਸੀਂ ਆ ਸਕਦੇ ਹੋ। ਕਿਵੇਂ ਲੱਗਿਆ ਅੱਜ ਦਾ ਇਤਿਹਾਸ ਗੁਰਦੁਆਰਾ ਸਾਹਿਬ ਦਾ, ਕਮੈਂਟ ਕਰਕੇ ਜਰੂਰ ਦੱਸਿਓ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਹਰੇਕ ਨੂੰ ਇਹ ਇਤਿਹਾਸ ਪਤਾ ਲੱਗ ਸਕੇ ਗੁਰਦੁਆਰਾ ਸਾਹਿਬ ਦਾ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਿਲਦੇ ਆ ਅਗਲੀ ਵੀਡੀਓ ਦੇ ਵਿੱਚ।